ਸਾਹਿਬ, ਆ ਕੇਜਰੀਵਾਲ ਸਾਹਿਬ ਨੇ ਹੱਥ ਨਹੀਂ ਪਾਣਾ, ਆ ਭਗਵੰਤ ਮਾਨ ਜੀ ਦੇ ਬਸ ਦਾ ਰੋਗ ਨਹੀਂ। ਆ ਕੰਮ ਕਰਨ ਵਾਲੇ ਕਰਨਗੇ, ਜਿਨ੍ਹਾਂ ਨੂੰ ਕੰਮ ਕਰਨ ਦੀ ਜਾਚ ਹੈ ਉਹ ਕਰਨਗੇ। ਤੇ ਇੱਕ ਗੱਲ, ਇਸ ਇੱਥੇ ਆਉਣ ਤੋਂ ਪਹਿਲਾਂ ਬਾਬਾ ਬੁੱਢਾ ਸਾਹਿਬ ਦੇ ਨਤਮਸਤਕ ਹੋ ਕੇ ਆਏ ਆ ਇਸ ਪਾਵਨ ਧਰਤੀ ਤੇ। ਇੱਥੇ ਖੜੇ ਕੇ ਹੋ ਕੇ ਸਾਰੇ ਪੰਜਾਬ 'ਚ ਚਾਹੇ ਗੱਲ ਇੱਥੋਂ ਨਿਕਲਦੀ ਹੈ, ਇੱਕ ਰਾਸ਼ਟਰੀ ਪਾਰਟੀ ਆਪਣੇ ਆਪ ਨੂੰ ਕਹਾਉਂਦੀ ਹੈ, ਜਿਹਦੇ ਵਿੱਚ 50 ਸਾਲ ਮੈਂ ਲਾਏ ਸਾਹਿਬ, ਕਿੰਨਾ ਹਾਲਾਤਾਂ 'ਚ ਮੈਂ ਛੱਡ ਕੇ ਆਇਆ, ਉਹ ਕੋਈ ਦੁਹਰਾਉਣ ਵਾਲੀ ਗੱਲ ਨਹੀਂ। ਪਰ ਜੀ ਉਦੋਂ ਦੁਖਦਾ ਹੈ ਜਦੋਂ ਕਹਿੰਦੇ ਬੰਦਾ ਇੱਕ ਵਾਰੀ ਆ ਕੇ ਠੁੱਡਾ ਖਾ ਲਵੇ ਕਿਸੇ ਪੱਥਰ ਤੇ, ਤੇ ਮੁੜ ਕੇ ਸਿਆਣਾ ਹੋ ਜਾਂਦਾ, ਦੁਬਾਰਾ ਉੱਥੇ ਨਹੀਂ ਖਾਂਦਾ। ਜੇ ਦੁਬਾਰਾ ਜਾ ਕੇ ਉੱਥੇ ਜਾ ਕੇ ਫੇਰ ਠੁੱਡਾ ਵੱਜੇ, ਕਹਿੰਦੇ ਕਮਲਾ ਹੋਇਆ। ਮੈਂ ਤਾਂ ਨਹੀਂ ਕਹਿ ਸਕਦਾ ਵੀ ਕੋਈ ਕਮਲਾ ਹੋਇਆ ਕਿ ਸਿਆਣਾ ਹੋਇਆ, ਪਰ ਇਸ ਧਰਤੀ ਦੇ ਉੱਤੇ, ਪੰਜਾਬ ਗੁਰੂਆਂ ਦੀ ਧਰਤੀ ਦੇ ਉੱਤੇ ਖੜੇ ਹੋ ਕੇ ਤੇ ਨਾਲ ਬਾਬਾ ਸਾਹਿਬ ਅੰਬੇਦਕਰ ਦੀ ਲਾਲ ਕਨਸਟੀਟਿਊਸ਼ਨ, ਕਹਿੰਦਾ ਭਾਰਤ ਦੇ ਸੰਵਿਧਾਨ ਹੱਥ 'ਚ ਚੱਕ ਕੇ ਕਾਪੀਆਂ ਚੱਕੀ ਫਿਰਦੇ ਸੀਗੇ ਸਾਹਿਬ। ਉਹਨਾਂ ਨੂੰ ਅੱਜ ਪਹਿਲਾਂ ਤਾਂ ਕਹਿੰਦੇ ਸੀ ਵੀ ਕਿਸੇ ਦੇ ਜਾਤ ਪਾਤ ਤੇ ਰੰਗ ਰੂਪ ਤੇ ਕਰੀ ਜਾਂਦੇ, ਹੁਣ ਮੈਨੂੰ ਲੱਗਦਾ ਲਾਲ ਰੰਗ ਦੀ ਕਿਤਾਬ ਚੱਕਣ ਨਾਲ ਮਨ ਦੀ ਮੈਲ ਨਹੀਂ ਨਿਕਲਦੀ ਸਾਹਿਬ। ਜਿਨ੍ਹਾਂ ਦੇ ਮਨ ਕਾਲੇ ਹੈ, ਜਿਨ੍ਹਾਂ ਦੀ ਸੋਚ ਕਾਲੀ ਹੈ, ਜਿਨ੍ਹਾਂ ਦਾ ਦਿਲ ਕਾਲਾ ਹੈ, ਮੈਨੂੰ ਤਾਂ ਆਹ ਵੀ ਸ਼ੱਕ ਹੈ ਜੇ ਕਿਤੇ ਮਾੜੀ ਮੋਟੀ ਸੂਈ ਲਾ ਕੇ ਦੇਖੋਗੇ ਤਾਂ ਮੈਨੂੰ ਲੱਗਦਾ ਖੂਨ ਵੀ ਕਾਲਾ ਹੋ ਗਿਆ, ਕਿਉਂਕਿ ਇਹ ਲੋਕ ਨਿਅਤ ਵੇਚ ਕੇ ਆਏ ਹੈ। ਕਿਉਂਕਿ ਚਰਚੇ ਤਾਂ ਆਹ ਵੀ ਹੁੰਦੇ ਹੈ, ਕਹਿੰਦੇ ਆਪਣਾ ਇੱਕ ਪੁਰਾਣਾ ਪਰਚਾ ਬਚਾਉਣ ਵਾਸਤੇ ਪ੍ਰਧਾਨ ਜੀ ਨੇ ਬਿਆਨ ਛੱਡਤਾ ਵੀ ਘੱਟੋ ਘੱਟ ਇਹਨਾਂ ਦੀ ਆਮ ਆਦਮੀ ਪਾਰਟੀ ਵਾਲਿਆਂ ਦੀ ਮਦਦ ਹੋ ਜੂਗੀ, ਇਸ ਬਹਾਨੇ ਰਲੇ ਹੋਏ ਹੈ। ਇੱਕੋ ਹੀ ਰੂਪ ਹੈ ਦੋਨੋਂ। ਇਹ ਕਾਂਗਰਸ ਵਾਲੇ ਬਾਹਰ ਜਾ ਕੇ ਇਕੱਠੇ ਜਾਂਦੇ ਹੈ ਆਮ ਆਦਮੀ ਪਾਰਟੀ ਨਾਲ, ਇੱਥੇ ਆ ਕੇ ਖੰਗਾਰੇ ਮਾਰਦੇ ਫਿਰਦੇ, ਉਹਨਾਂ ਵਾਸਤੇ ਰਸਤਾ ਬਣਾਇਆ ਸਾਹਿਬ। ਇਸ ਕਰਕੇ ਮੈਂ ਕਿਹਾ ਗੁਰੂਆਂ ਦੀ ਧਰਤੀ ਹੈ, ਇੱਥੇ ਮਾਨਸ ਕੀ ਜਾਤ ਸਭਾ ਏਕੋ ਪਹਿਚਾਨ ਦੇ ਉੱਤੇ ਪਹਿਰਾ ਦੇਣ ਵਾਲੀ ਆ ਕੌਮ ਬੈਠੀ ਹੈ, ਤੇ ਸਾਰੇ ਰਲ ਮਿਲ ਕੇ ਆਓ, ਇਸ ਪੰਜਾਬ ਦਾ ਭਵਿੱਖ ਬਚਾਈਏ, ਕਰਪਸ਼ਨ ਤੋਂ ਬਚਾਈਏ। ਤੇ ਜਿਹੜੇ ਲੋਕ ਕਹਿੰਦੇ ਅਸੀਂ ਗੈਂਗਸਟਰ ਖਤਮ ਕਰ ਦਿਆਂਗੇ, सैनी साहब कल शायद आपने भी अखबार में देखा होगा, कल केजरीवाल साहब आके कह गए स्टेज से, 7 ਦਿਨ ਦਾ ਨੋਟਿਸ ਦਿੱਤਾ ਹੈ, 7 ਦਿਨ ਦਾ ਨੋਟਿਸ ਦਿੱਤਾ ਹੈ। ਵੋਟਾਂ ਆਪਣੀਆਂ ਪੈ ਜਾਣੀ 11 ਨੂੰ, ਅੱਜ 4 ਦਿਨਾਂ ਬਾਅਦ ਵੋਟਾਂ ਪਾ ਜਾਣੀਆਂ। ਉਹਦੇ ਬਾਅਦ ਨਾ ਤਾਂ ਕੇਜਰੀਵਾਲ ਸਾਹਿਬ ਮਿਲਨੇ ਤੁਹਾਨੂੰ, ਤੇ ਇਹਨਾਂ ਨੂੰ ਕੇਜਰੀਵਾਲ ਸਾਹਿਬ ਭੁੱਲ ਗਏ ਵੀ ਪਿਛਲੇ 3.5 3.75 ਸਾਲ ਤੋਂ ਤੁਹਾਡੀ ਸਰਕਾਰ ਹੈ। ਜੇ ਅਲਟੀਮੇਟਮ ਦੇਣ ਨਾਲ ਗੈਂਗਸਟਰ ਖਤਮ ਹੁੰਦੇ ਸੀ ਤਾਂ ਹੁਣ ਤਾਂ ਨਿਬੜੇ ਪਏ ਹੁੰਦੇ।
ਇਸ ਕਰਕੇ ਅਗਰ ਕੋਈ ਗੈਂਗਸਟਰਸ ਖਤਮ ਕਰ ਸਕਦਾ, ਕੋਈ ਕਰਪਸ਼ਨ ਖਤਮ ਕਰ ਸਕਦਾ, ਕੋਈ ਭਾਈਚਾਰਕ ਸਾਂਝ ਪੰਜਾਬ ਦੇ ਅੰਦਰ ਬਣਾ ਕੇ ਰੱਖ ਸਕਦੇ ਹੈ, ਤਾਂ ਸਾਹਿਬ ਉਹਦੇ ਵਾਸਤੇ ਇੱਕ ਮਜ਼ਬੂਤ ਲੀਡਰਸ਼ਿਪ ਦੀ ਲੋੜ ਹੈ। ਇੱਥੇ ਅੱਜ ਚੀਫ ਮਿਨਿਸਟਰੀ ਗਿਰਵੀ ਰੱਖੀ ਬੈਠੇ ਹੈ ਜੇ 93 93 ਸੀਟਾਂ ਲੈ ਕੇ ਆਏ। ਮੈਨੂੰ ਇਸ ਗੱਲ ਦਾ ਅਫਸੋਸ ਹੈ। ਭਗਵੰਤ ਮਾਨ ਜੀ ਚਾਹੇ 100 ਚੰਗੇ ਮਾੜੇ ਹੋਣੇ ਹੈ, ਪਰ ਸੀਗੇ ਤਾਂ ਪੰਜਾਬੀ। ਦਰਦ ਇਸ ਗੱਲ ਦਾ ਹੁੰਦਾ, ਇੱਕ ਪੰਜਾਬੀ ਨੇ ਹੋ ਕੇ ਆਪਣੀ ਦਸਤਾਰ ਦਿੱਲੀ ਵਾਲਿਆਂ ਦੇ ਅੱਗੇ, ਕੇਜਰੀਵਾਲ ਸਾਹਿਬ ਦੇ ਅੱਗੇ।
ਕਿਉਂਕਿ ਜਿਹੜੇ ਲੋਕ ਕਹਿੰਦੇ ਸੀ ਕਿ ਅਸੀਂ ਆਮ ਘਰਾਂ ਦੇ ਵਿੱਚੋਂ ਆ, ਅਸੀਂ ਤੁਹਾਡੇ ਦੁੱਖ ਸੁੱਖ ਦੇ ਭਾਈਵਾਲ ਬਣਾਂਗੇ, ਇਹਨਾਂ ਲੋਕਾਂ ਨੇ ਪੰਜਾਬ ਦੇ ਹਰੇਕ ਗਰੀਬ ਵਰਗ ਦੀਆਂ ਭਾਵਨਾਵਾਂ ਦੇ ਨਾਲ ਖੇਡਿਆ। ਇਹਨਾਂ ਲੋਕਾਂ ਨੇ ਪੰਜਾਬ ਨੂੰ ਲੁੱਟਿਆ ਵੀ ਹੈ। ਅੱਜ ਹਾਲਾਤ ਕੀ ਤਰਨਤਾਰਨ ਜ਼ਿਲ੍ਹੇ ਦੇ ਕਰ ਦਿੱਤੇ ਨੇ, ਖਾਸ ਕਰ ਇਸ ਬਾਰਡਰ ਬੈਲਟ ਦੇ ਤਾਲਿਬਾਨ ਵਰਗਾ ਸਾਡਾ ਜ਼ਿਲ੍ਹਾ ਰੂਪ ਧਾਰਨ ਕਰ ਚੁੱਕਾ। ਸਿਰਸਾ ਸਾਹਿਬ, ਕੋਈ ਇੱਕ ਦਿਨ ਨਹੀਂ ਕਿ ਜਿਸ ਦਿਨ ਇਸ ਇਲਾਕੇ ਦੇ ਵਿੱਚ ਕੋਈ ਕਤਲੋ ਗਾਰਤ ਨਾ ਹੋਵੇ, ਕੋਈ ਇੱਕ ਦਿਨ ਨਹੀਂ ਕੋਈ ਨਸ਼ੇ ਦੇ ਲਪੇਟ ਦੇ ਵਿੱਚ ਨੌਜਵਾਨ ਦੀਆਂ ਜਾਨਾਂ ਨਾ ਗਈਆਂ ਹੋਣ, ਕੋਈ ਇੱਕ ਦਿਨ ਐਸਾ ਨਹੀਂ ਕਿ ਜਿਸ ਦਿਨ ਕਿਸੇ ਦੇ ਘਰਾਂ 'ਚ ਜਾਂ ਰਸਤੇ 'ਚ ਜਾਂਦਿਆਂ ਕੋਈ ਚੋਰੀਆਂ ਡਕੈਤੀਆਂ ਨਾ ਹੋਈਆਂ ਹੋਣ। ਇਹਨਾਂ ਲੋਕਾਂ ਨੇ ਸਾਡੇ ਪੰਜਾਬ ਨੂੰ ਲੁੱਟਿਆ, ਇਹਨਾਂ ਲੋਕਾਂ ਨੇ ਹਰੇਕ ਭਾਵਨਾਵਾਂ ਦੇ ਨਾਲ ਖੇਡਿਆ। ਖਾਸ ਕਰ ਇਹ ਲੋਕ ਜਿਹੜੇ ਅੱਜ ਤਿੰਨੇ ਹੀ ਪਾਰਟੀਆਂ, ਚਾਹੇ ਅਕਾਲੀ ਦਲ ਦੀ ਗੱਲ ਕਰ ਲਈਏ, ਚਾਹੇ ਝਾੜੂ ਦੀ ਗੱਲ ਕਰ ਲਈਏ, ਚਾਹੇ ਕਾਂਗਰਸ ਦੀ ਗੱਲ ਕਰ ਲਈਏ, ਮੇਰੇ ਵੀਰੋ, ਲੋਕਾਂ ਨੂੰ ਦੱਸਣ ਦੀ ਲੋੜ ਹੈ, ਇਹਨਾਂ ਲੋਕਾਂ ਨੇ ਸਮੇਂ-ਸਮੇਂ ਦੇ ਨਾਲ ਪੰਜਾਬ ਦੇ ਹਰੇਕ ਵਰਗ ਦੀਆਂ ਭਾਵਨਾਵਾਂ ਦੇ ਨਾਲ ਖੇਡਿਆ। ਅੱਜ ਲੋਕ ਮਹਿਸੂਸ ਕਰਦੇ ਨੇ ਸਿਰਸਾ ਸਾਹਿਬ, ਅੱਜ ਲੋਕ ਦਿੱਲੀ ਦੀਆਂ ਉਦਾਹਰਨਾਂ, ਜਦੋਂ ਦੀ ਵਾਗਡੋਰ ਲੋਕਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਸੇਵਾ ਦਾ ਮੌਕਾ ਦਿੱਤਾ, ਅੱਜ ਸਾਡੇ ਇਲਾਕੇ ਦੇ ਲੋਕ ਉਦਾਹਰਨਾਂ ਦਿੰਦੇ ਨੇ ਦਿੱਲੀ ਦੀਆਂ, ਅੱਜ ਸਾਡੇ ਇਲਾਕੇ ਦੇ ਲੋਕ ਉਦਾਹਰਨਾਂ ਦਿੰਦੇ ਨੇ ਯੂਪੀ ਦੀਆਂ, ਅੱਜ ਸਾਡੇ ਇਲਾਕੇ ਦੇ ਲੋਕ ਉਦਾਹਰਨਾਂ ਦਿੰਦੇ ਨੇ ਹਰਿਆਣੇ ਦੀਆਂ, ਅੱਜ ਸਾਡੇ ਇਲਾਕੇ ਦੇ ਲੋਕ ਉਦਾਹਰਨਾਂ ਦਿੰਦੇ ਨੇ ਛੱਤੀਸਗੜ੍ਹ, ਗੁਜਰਾਤ, ਮੱਧ ਪ੍ਰਦੇਸ਼, ਕਿਹੜੇ ਕਿਹੜੇ ਸੂਬੇ ਦੀ ਗੱਲ ਕਰਾਂ। ਜਦੋਂ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਇਹ ਦੱਸਦੇ ਨੇ ਕਿ ਅੱਜ ਯੂਪੀ ਵਰਗੇ ਸੂਬਿਆਂ ਦੇ ਵਿੱਚ ਠੰਡੀਆਂ ਹਵਾਵਾਂ ਭਾਰਤੀ ਜਨਤਾ ਪਾਰਟੀ ਨੇ ਸ਼ੁਰੂ ਕਰ ਦਿੱਤੀਆਂ, ਇਹਨਾਂ ਲੋਕਾਂ ਕੋਲੋਂ ਕੋਈ ਜਵਾਬ ਨਹੀਂ ਆ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਦੇਖਿਓ, ਆਪਣੇ ਬੱਚਿਆਂ ਦੀ ਖਾਤਰ, ਆਪਣੀ ਆਉਣ ਵਾਲੀ ਪੀੜ੍ਹੀ ਦੀ ਖਾਤਰ 11 ਨਵੰਬਰ ਨੂੰ ਇੱਕ ਇੱਕ ਵੋਟ ਚੋਣ ਨਿਸ਼ਾਨ ਕਮਲ ਦੇ ਫੁੱਲ ਤੇ ਪਾ ਕੇ ਆਪਾਂ ਵੀ ਦੂਜੇ ਸੂਬਿਆਂ ਦੇ ਵਾਂਗ ਤਰੱਕੀ ਤੇ ਖੁਸ਼ਹਾਲੀ ਦੀਆਂ ਲੀਹਾਂ ਤੇ ਆਪਣੇ ਇਲਾਕੇ ਨੂੰ ਲੈ ਕੇ ਜਾਈਏ, ਕਿਉਂਕਿ ਇੱਕੋ ਇੱਕ ਪਾਰਟੀ ਹੈ ਭਾਰਤੀ ਜਨਤਾ ਪਾਰਟੀ, ਜਿਹੜੇ ਵੀ ਸੂਬੇ ਦੇ ਵਿੱਚ ਲੋਕਾਂ ਨੇ ਇੱਕ ਵਾਰੀ ਮੌਕਾ ਦਿੱਤਾ, ਉਹਨਾਂ ਸੂਬਿਆਂ ਦੀ ਭਾਰਤੀ ਜਨਤਾ ਪਾਰਟੀ ਨੇ ਨੁਹਾਰ ਬਦਲ ਕੇ ਰੱਖ ਦਿੱਤੀ। ਸਿਆਣੇ ਕਹਿੰਦੇ ਆ, ਇੱਕ ਵਾਰੀ ਦਾਅ ਸਾਰਿਆਂ ਦਾ ਹੀ ਲੱਗ ਜਾਂਦਾ, ਵਾਰ-ਵਾਰ ਉਹੀ ਪਾਰਟੀ, ਉਹੀ ਆਗੂ ਤੁਹਾਡੇ 'ਚ ਖੜ ਕੇ ਗੱਲ ਕਰ ਸਕਦਾ ਜਿਹੜਾ ਕਹਿਣੀ ਕਰਨੀ ਦਾ ਪੱਕਾ ਹੋਵੇ। ਤੁਸੀਂ ਦੇਖਿਆ ਕਿ ਜੇ ਅੱਜ ਹਰਿਆਣੇ ਦੇ ਵਿੱਚ ਕੰਮ ਕੀਤੇ ਨੇ ਤੇ 5 ਤੋਂ 10 ਤੇ 15 ਸਾਲ ਹੋ ਚੱਲੇ ਨੇ। ਜੇ ਯੂਪੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਜ਼ੁਬਾਨ ਦਿੱਤੀ ਸੀ ਕਿ ਤੁਸੀਂ ਸਾਨੂੰ ਮੌਕਾ ਦੇ ਦਿਓ, ਨਸ਼ਾ, ਗੈਂਗਸਟਰ, ਬੇਰੁਜ਼ਗਾਰੀ ਨੱਥ ਪਾ ਦਿਆਂਗੇ, ਤੇ ਭਾਰਤੀ ਜਨਤਾ ਪਾਰਟੀ ਨੇ ਪਾ ਕੇ ਵਿਖਾਈ ਆ। ਕਿਹੜੇ ਕਿਹੜੇ ਸੂਬੇ ਦੀ ਉਦਾਹਰਣ ਦਵਾਂ, ਲਗਾਤਾਰ 15 15 20 20 ਸਾਲ ਹੋ ਚੱਲੇ ਨੇ ਲੋਕਾਂ ਨੂੰ ਲਗਾਤਾਰ ਕਮਲ ਦੇ ਫੁੱਲ ਤੇ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਹੱਕ ਵਿੱਚ ਫਤਵਾ ਦੇਣ ਨੂੰ। ਮੇਰੀ ਬੇਨਤੀ ਹੈ, ਇੱਕ ਵਿਸ਼ਵਾਸ ਦਵਾ ਦਿਓ ਕਿ ਇਹਨਾਂ ਵਿਰੋਧੀਆਂ ਨੂੰ ਪਤਾ ਲੱਗ ਜਾਏ, ਜਿਹੜੇ ਲੋਕ ਕਹਿੰਦੇ ਆ ਕਿ ਇਹਨਾਂ ਵੋਟਾਂ ਦੀ ਕਿਹੜੀ ਗੱਲ ਆ, ਇਹ ਵੋਟਾਂ ਜੇਬ ਦੇ ਵਿੱਚ ਨੇ। ਇਹਨਾਂ ਲੋਕਾਂ ਨੂੰ ਦੱਸ ਦਿਓ ਕਿ ਜੇ ਕਿਰਤ ਕਰਨ ਵਾਲੇ ਲੋਕ ਤੁਹਾਨੂੰ ਰਾਜ ਭਾਗ ਦੇ ਸਕਦੇ ਆ ਤੇ ਤੁਹਾਡੇ ਕੋਲੋਂ ਰਾਜ ਭਾਗ ਵਾਪਸ ਵੀ ਲੈ ਸਕਦੇ ਆ। ਹਾਲਾਤ ਕੀ ਹੈ ਪਿਛਲੇ ਸਮੇਂ ਦੇ ਵਿੱਚ ਸਿਰਸਾ ਸਾਹਿਬ, ਜਿਹੜੇ ਲੋਕ ਕਹਿੰਦੇ ਸੀ ਕਿ ਤੁਹਾਡੇ ਦੁੱਖਾਂ ਸੁੱਖਾਂ ਦੇ ਭਾਈਵਾਲ ਬਣਾਂਗੇ, ਜਦੋਂ ਤੋਂ ਵੀ ਦਾਸ ਨੂੰ 2022 ਤੋਂ ਲੈ ਕੇ ਹੁਣ ਤੱਕ ਸੇਵਾ ਮਿਲੀ ਹੈ ਸਿਰਸਾ ਸਾਹਿਬ, ਇਹਨਾਂ ਲੋਕਾਂ ਨੇ ਦੇਣਾ ਤੇ ਕੀ ਸੀ, ਕੇਂਦਰ ਵੱਲੋਂ ਆ ਰਹੀਆਂ ਸਹੂਲਤਾਂ ਤੇ ਵੀ ਡਾਕੇ ਮਾਰਨੇ ਸ਼ੁਰੂ ਕਰ ਦਿੱਤੇ। ਮੇਰੇ ਕੋਲ ਜਦੋਂ ਭੈਣਾਂ ਆ ਕੇ ਰੋਂਦੀਆਂ ਨੇ, ਗਰੀਬਾਂ ਦੇ ਦਰਦ ਸੁਣੇ ਨਹੀਂ ਜਾਂਦੇ। ਸਿਰਸਾ ਸਾਹਿਬ, ਮਨਰੇਗਾ ਦੇ ਤਹਿਤ ਕਰੋੜਾਂ ਰੁਪਈਆ ਪੰਜਾਬ ਨੂੰ ਆ ਰਿਹਾ, ਪਰ ਘੱਟੋ ਘੱਟ ਜਦੋਂ ਗਰੀਬ ਭਾਰਤੀ ਜਨਤਾ ਪਾਰਟੀ ਦੇ ਦਫ਼ਤਰ 'ਚ ਜਾਂਦੇ ਆ ਕਿ ਸਾਨੂੰ ਕੁਝ ਪਤਾ ਹੀ ਨਹੀਂ ਲੱਗ ਰਿਹਾ, ਪੈਸਾ ਆ ਰਿਹਾ ਸਾਡੇ ਤੱਕ ਪਹੁੰਚਦਾ ਨਹੀਂ, ਤੇ ਜਦੋਂ ਅਧਿਕਾਰੀਆਂ ਤੱਕ ਜਾਈਦਾ ਤੇ ਸਿਰਸਾ ਸਾਹਿਬ ਦੁੱਖ ਲੱਗਦਾ। ਕੰਮ ਕੋਈ ਕਰਦਾ, ATM ਕਿਸੇ ਦੇ ਕੋਲ ਹੈ, ਪੈਸਾ ਗਰੀਬ ਦਾ ਕਿਸੇ ਦੇ ਖਾਤੇ 'ਚ ਜਾ ਰਿਹਾ। ਅੱਜ ਇਹ ਲੋਕ ਗੱਲਾਂ ਕਰਦੇ ਨੇ ਵਿਕਾਸ ਦੀਆਂ, ਹਰੀ ਕ੍ਰਾਂਤੀ ਦੀਆਂ ਗੱਲਾਂ ਕਰਦੇ ਨੇ। 2014 ਤੋਂ ਲੈ ਕੇ 2025 ਤੱਕ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਕਰੋੜਾਂ ਰੁਪਈਆ ਆਇਆ ਪੰਜਾਬ ਨੂੰ, ਪਰ ਅੱਜ ਵੀ ਸਿਰਸਾ ਸਾਹਿਬ ਜਦੋਂ ਪਿੰਡਾਂ 'ਚ ਜਾਈਦਾ, ਅੱਜ ਵੀ ਗਰੀਬਾਂ ਦੇ ਕੋਠਿਆਂ ਤੇ ਤਰਪਾਲਾਂ ਪਈਆਂ ਨੇ। ਗਰੀਬ ਦੁਹਾਈ ਦਿੰਦੇ ਨੇ ਕਿ ਪਤਾ ਕਰੋ ਕਿ ਕੇਂਦਰ ਵੱਲੋਂ ਆ ਰਿਹਾ ਪੈਸਾ ਇਹ ਲੋਕ ਕਿਹੜੀ ਖੁੱਡ ਦੇ ਵਿੱਚ ਵਰਤ ਰਹੇ ਨੇ। ਅੱਜ ਲੋਕ ਸਮਝ ਚੁੱਕੇ ਨੇ ਕਿ ਜੇ ਫਿਕਰ ਹੈ, ਜੇ ਅਸਲ ਗਰੀਬਾਂ ਦਾ ਮਸੀਹਾ, ਤਾਂ ਇੱਕੋ ਇੱਕ ਹੈ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ।
ਦੁਨੀਆ 'ਚ ਸਭ ਤੋਂ ਵੱਡਾ ਅਗਰ ਕੋਈ ਝੂਠਾ ਤੇ ਬੇਈਮਾਨ ਆ, ਅਗਰ ਝੂਠਿਆਂ ਬੇਈਮਾਨਾਂ ਦਾ ਕੰਪੀਟੀਸ਼ਨ ਹੋ ਜਵੇ ਨਾ, ਕੇਜਰੀਵਾਲ ਉੱਥੇ ਪਹੁੰਚ ਜਾਵੇ ਤੇ ਬਾਕੀ ਝੂਠੇ ਬੇਈਮਾਨ ਛੱਡ ਕੇ ਚਲੇ ਜਾਣਗੇ, ਕਹਿਣਗੇ ਇਹਦੇ ਨਾਲ ਅਸੀਂ ਨਹੀਂ ਲੜ ਸਕਦੇ, ਇਹਦਾ ਮੁਕਾਬਲਾ ਨਹੀਂ ਕਰ ਸਕਦੇ। ਐਡਾ ਬੇਈਮਾਨ ਆਦਮੀ ਝੂਠ ਕੋਰਾ ਝੂਠ ਬੋਲਦਾ ਸਵੇਰ ਤੋਂ ਲੈ ਕੇ ਰਾਤ ਤੱਕ। ਔਰ ਤੁਸੀਂ ਖਾਤੇ ਲੱਭਦੇ ਫਿਰਦੇ ਆ, ਬੀਬੀਆਂ ਕਹਿੰਦੀਆਂ ਸਾਡੇ ਖਾਤੇ 'ਚ ਆਏ ਨਹੀਂ। ਬੀਬੀ 10,000 ਛੱਡੋ ਤੇ 1000 ਵੀ ਪਾਉਣ ਨੂੰ ਤਿਆਰ ਨਹੀਂ, ਜਿਹਦੇ ਕਰਕੇ ਤੁਸੀਂ ਲਾਈਨਾਂ ਲਾ ਕੇ ਵੋਟਾਂ ਪਾਈਆਂ ਸੀ। ਇਹ ਜੇ ਕੌਣ ਦੀ ਗੱਲ ਕਰੋ, ਅੱਜ ਵੀ ਅਗਰ ਕੋਈ ਖਾਤਿਆਂ 'ਚ ਪੈਸੇ ਪਾਉਂਦਾ ਕਿਸਾਨ ਦੇ ਨਿਧੀ 'ਚ ਪਾਉਣ ਵਾਸਤੇ ਜ਼ਿਮੀਂਦਾਰ ਦੇ, ਉਹ ਵੀ ਮੋਦੀ ਦੀ ਸਰਕਾਰ ਆ। ਅੱਜ ਵੀ ਡੀਏਪੀ ਭੇਜਦੀ ਆ, ਉਹ ਮੋਦੀ ਦੀ ਸਰਕਾਰ ਆ। ਅੱਜ ਵੀ ਅਗਰ ਕੋਈ ਕਣਕ ਆਟਾ ਕਣਕ ਚਾਵਲ ਭੇਜਦਾ ਏ, ਉਹ ਵੀ ਮੋਦੀ ਦੀ ਸਰਕਾਰ ਆ। ਅੱਜ ਵੀ ਅਗਰ ਕੋਈ ਤੁਹਾਡੇ ਛੱਤਾਂ ਤੇ ਬਾਲੇ ਪਾਉਣ ਨੂੰ ਪੈਸੇ ਭੇਜਦਾ ਏ, ਉਹ ਵੀ ਮੋਦੀ ਦੀ ਸਰਕਾਰ ਆ। ਕੋਈ ਟਾਇਲਟ ਬਣਾਉਣ ਨੂੰ ਪੈਸੇ ਭੇਜਦਾ ਏ, ਉਹ ਵੀ ਮੋਦੀ ਦੀ ਸਰਕਾਰ ਆ। ਆ ਹੁਣ ਹੜ੍ਹ ਆ ਗਏ, ਸਾਰੀ ਸਰਕਾਰ ਦੇ ਮੰਤਰੀਆਂ ਨੂੰ ਕਿਹਾ, ਖਾਲਸਾ ਜੀ ਸੁਣ ਕੇ ਤੁਸੀਂ ਹੈਰਾਨ ਹੋ ਜਿਓ, ਬੀਜੇਪੀ ਦੇ 3 ਐਮਐਲਏ ਆ, 1 ਐਮਐਲਏ ਆ, 3 ਵੀ ਨਹੀਂ, ਮਾਫ ਕਰਨਾ, 1 ਐਮਐਲਏ ਆ, ਔਰ ਕੋਈ ਮੰਤਰੀ ਇੱਥੋਂ ਐਮਪੀ ਨਹੀਂ ਜਿੱਤਿਆ। ਪਰ ਮੋਦੀ ਜੀ ਇਹ ਨਹੀਂ ਸੋਚਦੇ, ਜਿੰਨੇ ਭਾਰਤ ਸਰਕਾਰ ਦੇ ਮੰਤਰੀ ਇੱਕ ਇੱਕ ਕਰਕੇ ਸਾਰਿਆਂ ਨੂੰ ਭੇਜਿਆ ਇੱਥੇ, ਜਾਓ ਕੋਲ ਖਲੋ ਕੇ ਗ੍ਰਾਂਟਾਂ ਦਿਓ, ਜਿਹੜੇ ਜਿਹੜੇ ਪਿੰਡ 'ਚ ਜਿੱਥੇ ਜਿੱਥੇ ਜਿਹੜੀ ਜਿਹੜੀ ਲੋੜ ਆ ਪੂਰੀ ਕਰੋ। ਔਰ ਲਾਈਨਾਂ ਲਾ ਕੇ ਮੰਤਰੀ ਪਿੰਡ ਪਿੰਡ ਗਏ ਨੇ ਪੁੱਛਣ ਵਾਸਤੇ ਕਿ ਦੱਸੋ ਕੀ ਚਾਹੀਦਾ, ਅਸੀਂ ਸਿੱਧਾ ਖਾਤਿਆਂ 'ਚ ਪਾਵਾਂਗੇ। ਕਿਉਂ? ਇਸ ਕਰਕੇ ਕਿਉਂਕਿ ਜਦੋਂ ਪ੍ਰਧਾਨ ਮੰਤਰੀ ਮੋਦੀ ਜੀ ਆਏ, ਜਿਹੜੀਆਂ ਕਿਸਾਨ ਮਿਲੇ ਭਰਾ, ਉਹਨਾਂ ਨੇ ਕਿਹਾ ਜ਼ਿਮੀਂਦਾਰਾਂ ਨੇ, ਜੀ ਸਾਡੇ ਪੈਸੇ ਤੁਸੀਂ ਭਗਵੰਤ ਮਾਨ ਕੇਜਰੀਵਾਲ ਨੂੰ ਨਾ ਦਿਓ ਜੇ, ਇਹਨੇ ਖਾ ਜਾਣੇ, ਸਾਡੇ ਪੈਸੇ ਸਾਡੇ ਖਾਤੇ ਸਿੱਧੇ ਭੇਜੋ। ਇਸ ਕਰਕੇ ਭਾਰਤ ਸਰਕਾਰ ਦੇ ਮੰਤਰੀ ਸਿੱਧੇ ਸਾਰੇ ਜ਼ਿਲ੍ਹਿਆਂ 'ਚ ਗਏ, ਪਿੰਡੋਂ ਪਿੰਡ ਗਏ, ਲੋਕਾਂ ਦੀਆਂ ਗੱਲਾਂ ਲਿਖੀਆਂ ਤੇ ਸਿੱਧਾ ਖਾਤਿਆਂ 'ਚ ਉਹਨਾਂ ਦੇ ਪੈਸੇ ਪਾਉਣੇ ਸ਼ੁਰੂ ਕੀਤੇ। ਖਾਲਸਾ ਜੀ, ਮੈਂ ਤੁਹਾਡੇ ਚਰਨਾਂ 'ਚ ਇੱਕ ਬੇਨਤੀ ਕਰਨ ਆਇਆ ਦਿੱਲੀੋਂ। ਜਦੋਂ ਮੈਂ ਦਿੱਲੀ ਚੁਣਾਵ ਲੜ ਰਿਹਾ ਸੀ ਨਾ, ਆ ਮੇਰੇ ਵਿਰੋਧੀ ਜਿੰਨੇ ਸੀ ਸਭ ਇਕੱਠੇ ਹੋ ਕੇ ਲੱਗੇ ਸੀਗੇ, ਸਾਰੇ ਇਕੱਠੇ ਹੋ ਕੇ ਲੱਗੇ ਸੀਗੇ, ਆ ਸਰਸੇ ਨੂੰ ਨਹੀਂ ਜਿੱਤਣ ਦੇਣਾ, ਸਰਸੇ ਨੂੰ ਨਹੀਂ ਜਿੱਤਣ ਦੇਣਾ। ਮੇਰੇ ਇਲਾਕੇ ਦੇ ਅੰਦਰ 60,000 ਸਿੱਖ ਵੋਟ ਆ, 60,000, 1.5 ਲੱਖ ਚੋਂ 60,000 ਪੰਜਾਬੀ ਵੋਟ ਆ, 80,000, 60,000 ਸਿੱਖ, 20,000 ਹੋਰ ਪੰਜਾਬੀ। ਮੈਂ ਪੰਜਾਬੀਆਂ ਨੂੰ ਇੱਕੋ ਗੱਲ ਕਹਿੰਦਾ ਸੀਗਾ, ਉਹ ਜੇ ਰਜੌਰੀ ਗਾਰਡਨ ਬਚਾਉਣਾ ਜੇ ਤੇ ਮੋਦੀ ਦੀ ਸਰਕਾਰ ਲੈ ਆਓ। ਖਾਲਸਾ ਜੀ 20,000 ਵੋਟਾਂ ਤੋਂ 18,800 ਵੋਟਾਂ ਤੋਂ ਜਿਤਾ ਕੇ ਭੇਜਿਆ। ਲੋਕਾਂ ਨੂੰ ਇੱਕੋ ਗੱਲ ਕਹੀ ਸੀਗੀ, ਅੱਜ ਮੇਰੇ ਇਲਾਕੇ 'ਚ ਜਾ ਕੇ ਦੇਖੋ, ਹਰ ਦਿਨ ਨਵੀਆਂ ਸੜਕਾਂ ਬਣਦੀਆਂ ਪਈਆਂ ਨੇ, ਹਰ ਦਿਨ ਨਵਾਂ ਪਾਣੀ ਦੀਆਂ ਲਾਈਨਾਂ ਵਿਛਦੀਆਂ ਪਈਆਂ ਨੇ, ਸੀਵਰੇਜ ਦੀਆਂ ਲਾਈਨਾਂ ਵਿਛਦੀਆਂ ਪਈਆਂ ਨੇ। ਉਹੀ ਦਿੱਲੀ ਜੋ 10 ਸਾਲਾਂ 'ਚ ਕੇਜਰੀਵਾਲ ਨੇ ਬਰਬਾਦ ਕੀਤੀ ਸੀਗੀ, ਆਬਾਦ ਹੋਣ ਲੱਗ ਪਈ। ਬੀਬੀਆਂ ਮਾਵਾਂ ਭੈਣਾਂ ਦੇ ਖਾਤੇ 'ਚ 2,500-2,500 ਰੁਪਇਆ, ਹਜ਼ਾਰ ਨਹੀਂ 2,500 ਰੁਪਇਆ। ਇਹ ਮੋਦੀ ਦੀ ਸਰਕਾਰ ਆ, ਇਹ ਮੋਦੀ ਦੀ ਸੋਚ ਆ। ਮੈਂ ਤੁਹਾਡੇ ਚਰਨਾਂ 'ਚ ਤਾਂ ਬੇਨਤੀ ਕਰਨ ਆਇਆ ਹਾਂ, ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ, ਜਿੰਨਾ ਪਿਆਰ ਸਾਡੇ ਨਾਲ ਕਰਦੇ ਆ, ਜਿੰਨਾ ਪਿਆਰ ਪੰਜਾਬ ਨਾਲ ਕਰਦੇ ਆ। ਮੈਂ ਖਾਲਸਾ ਜੀ, ਇਹ ਬੜਾ ਹੀ ਪੰਥਕ ਇਲਾਕਾ ਹੈ, ਪੰਥ ਦੀ ਆਵਾਜ਼ ਚੁੱਕਣ ਵਾਲਾ ਹੈ, ਪੰਥ ਦੀ ਗੱਲ ਕਰਨ ਵਾਲਾ ਇਲਾਕਾ ਹੈ। ਮੈਂ ਤੁਹਾਡੇ ਚਰਨਾਂ 'ਚ ਤਿੰਨ ਬੇਨਤੀਆਂ ਕਰਨੀਆਂ ਨੇ, ਜੇ ਮੇਰੇ ਨਾਲ ਸਹਿਮਤ ਹੋ ਤੇ ਜ਼ਰੂਰ ਗੱਲ ਮੇਰੀ ਦਾ ਜਵਾਬ ਦਿਓ ਜੇ। ਪਿਛਲੇ 75 ਸਾਲਾਂ 'ਚ ਇਹ ਦੇਸ਼ ਦਾ ਵਾਹਦ ਪ੍ਰਧਾਨ ਮੰਤਰੀ ਮੋਦੀ ਜੀ ਹੋਏ ਨੇ, ਜਿਨ੍ਹਾਂ ਨੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਜਦੋਂ 550 ਸਾਲਾ ਮਨਾਇਆ, ਪੂਰੀ ਦੁਨੀਆ 'ਚ ਮਨਾਇਆ, ਪੂਰੀ ਦੁਨੀਆ 'ਚ। ਦੁਨੀਆ ਦੇ ਜਿੰਨੀਆਂ ਐਮਬੈਸੀਆਂ ਨੇ ਉਹਨਾਂ 'ਚ ਸਮਾਗਮ ਕੀਤੇ ਗਏ। ਪੂਰੇ ਦੇਸ਼ ਦੇ ਗਵਰਨਰ ਤੇ ਮੁੱਖ ਮੰਤਰੀ ਨੂੰ ਆਦੇਸ਼ ਦਿੱਤਾ ਗਿਆ ਕਿ ਤੁਸੀਂ ਆਪਣੇ ਸਰਕਾਰੀ ਮਕਾਨਾਂ 'ਚ ਪ੍ਰੋਗਰਾਮ ਕਰੋਗੇ। ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਦਾ ਮਨਾਇਆ, ਪਟਨਾ ਸਾਹਿਬ ਤੋਂ ਲੈ ਕੇ ਪੂਰੇ ਦੇਸ਼ ਅੰਦਰ ਮੋਦੀ ਜੀ ਦਸਤਾਰ ਸਜਾ ਕੇ ਤੇ ਨਤਮਸਤਕ ਹੋ ਕੇ ਕਹਿੰਦੇ ਨੇ, ਗੁਰੂ ਗੋਬਿੰਦ ਸਿੰਘ ਜੀ ਦੇ ਕਿਰਪਾ ਕਰਕੇ ਹੀ ਅਸੀਂ ਬਸੇ ਹੋਏ ਹਾਂ। ਗੁਰੂ ਤੇਗ ਬਹਾਦਰ ਜੀ ਦਾ ਲਾਲ ਕਿਲੇ ਦੇ ਉੱਤੇ ਜਦੋਂ 400 ਸਾਲਾ ਸ਼ਹੀਦੀ ਪੁਰਬ ਮਨਾਇਆ, ਖਾਲਸਾ ਜੀ, ਪਹਿਲੀ ਵਾਰ ਹੋਇਆ ਕਿ ਦੇਸ਼ ਦਾ ਪ੍ਰਧਾਨ ਮੰਤਰੀ ਦੂਜੀ ਵਾਰ ਲਾਲ ਕਿਲੇ ਤੇ ਗਿਆ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਤਿਹਾਸ ਅੰਦਰ ਪ੍ਰਧਾਨ ਮੰਤਰੀ ਲਾਲ ਕਿਲੇ ਤੇ ਇੱਕੋ ਦਿਨ ਜਾਂਦਾ ਹੈ, ਆਜ਼ਾਦੀ ਦੇ ਮੌਕੇ ਤੇ ਝੰਡਾ ਫਹਿਰਾਉਣ। ਇਹ ਇਕੱਲਾ ਪ੍ਰਧਾਨ ਮੰਤਰੀ ਆ ਜੋ ਦੂਜੀ ਵਾਰੇ ਗਏ। ਕਦੋਂ ਗਏ? ਜਦੋਂ ਗੁਰੂ ਤੇਗ ਬਹਾਦਰ ਸਾਹਿਬ ਦਾ 400 ਸਾਲਾ ਮਨਾਇਆ। ਔਰ ਲਾਲ ਕਿਲੇ ਤੇ ਖੜੇ ਹੋ ਕੇ ਕੀ ਕਹਿੰਦੇ ਨੇ ਮੋਦੀ ਜੀ? ਦੇਖੋ, ਦੇਸ਼ ਦਾ ਪ੍ਰਧਾਨ ਮੰਤਰੀ ਦੁਨੀਆ ਨੂੰ ਕੀ ਸੰਦੇਸ਼ ਦੇ ਰਿਹਾ ਸੀ ਲਾਲ ਕਿਲੇ ਤੇ ਖੜੇ ਹੋ ਕੇ। ਕਹਿੰਦੇ, अगर गुरु तेग बहादुर साहिब नहीं होते, ना हमारा ये धर्म होता, ना देश की ये सीमाएं होती। हम गुरु तेग बहादुर जी के कर्जदार हैं। लाल किले ਤੇ ਖਲੋ ਕੇ ਕਹਿੰਦੇ, आज गुरु तेग बहादुर जी का नाम तो पूरी दुनिया ले रही है, पर जिन्होंने शहादत की आज उनका कोई नाम लेने वाला नहीं बचा है। ਮੋਦੀ ਜੀ ਲਾਲ ਕਿਲੇ ਤੇ ਖੜੇ ਹੋ ਕੇ ਕਹਿ ਰਹੇ। ਸਾਹਿਬਜ਼ਾਦਿਆਂ ਦੀ ਗੱਲ ਕੀਤੀ ਹੈ, ਪਹਿਲੀ ਵਾਰ ਕੋਈ ਦੇਸ਼ ਦੀ ਸਰਕਾਰ ਆਈ। ਮੈਂ ਦੱਸਣਾ ਚਾਹੁੰਦਾ ਹਾਂ, ਰਾਸ਼ਟਰੀ ਦਿਵਸ ਬਹੁਤ ਵੱਡੀ ਚੀਜ਼ ਹੁੰਦੀ ਆ।